ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਪੰਜਾਬੀ ਭੈਣ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਮੇਰੇ ਵੀਰੋ ਅਤੇ ਪੰਜਾਬ ਦੇ ਪਿੰਡਾਂ ਦੇ ਸਾਰੇ ਬੱਚਿਆਂ ਬਜ਼ੁਰਗਾਂ ਨੂੰ ਮੇਰੇ ਵੱਲੋਂ ਨਮਸਤੇ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਖੁਦਾ ਹਾਫਿਜ਼। ਅੱਜ ਮੈਂ ਗੱਲ ਕਰਨ ਜਾ ਰਿਹਾ ਘੁਮਾਣ ਗੋਤ ਦੀ। ਗੋਤਾਂ ਦੀ ਮਹੱਤਤਾ ਬੜੀ ਹੁੰਦੀ ਹੈ। ਜਦੋਂ ਅਸੀਂ ਵੀ ਕੋਈ ਗੱਡੀ ਜਾਂ ਕੋਠੀ ਤਾਂ ਉੱਤੇ ਲਿਖਾਉਂਦੇ ਹਾਂ, ਬੜਾ ਵਧੀਆ ਲੱਗਦਾ। ਜਿਨ੍ਹਾਂ ਵਿੱਚੋਂ ਇੱਕ ਗੋਤ ਆ ਗਿਆ ਘੁਮਾਣ। ਘੁਮਾਣ ਗੋਤ ਦੇ ਜਿਹੜੇ ਪਿੰਡ ਨੇ ਉਹ 12 ਪਿੰਡ ਹੋਏ ਨੇ। ਇਹ ਨਵੀਂ ਜਨਰੇਸ਼ਨ ਵਾਸਤੇ ਦੱਸਣ ਦੇ ਜ਼ਿਆਦਾ ਫਰਜ਼ ਬਣਦਾ ਹੈ ਵੀ ਜਿਹੜੇ 12 ਪਿੰਡ ਘੁਮਾਣਾ ਦੀ ਕੀ ਮਹੱਤਤਾ ਹੈ ਗੋਤ ਦੀ, ਘੁਮਾਣ ਦੀ, ਇਹਨਾਂ ਦੀ ਕਿੱਥੋਂ ਪੈਦਾਵਾਰ ਹੋਈ, ਉਹ ਸਾਰੀ ਕਹਾਣੀ ਦੱਸਣ ਲੱਗੇ ਹਾਂ। ਤਾਂ ਕਹਿੰਦੇ ਜਿਹੜੇ ਘੁਮਾਣ ਬੰਸ ਤੇ ਤਾਂ ਉਹ ਪਿੰਡ ਸਜੂਮਾ, ਸਜੂਮਾ ਸੰਗਰੂਰ ਜ਼ਿਲ੍ਹੇ ਦਾ ਪਿੰਡ, ਭਵਾਨੀਗੜ੍ਹ ਤੋਂ ਮਹਿਲਾ ਨੂੰ ਜਾਂਦੇ ਹਾਂ ਜਦੋਂ, ਉਹਦੇ ਰਾਹ ਦੇ ਉੱਤੇ ਪਿੰਡ ਪੈਂਦਾ ਸਜੂਮਾ। ਤਾਂ ਉੱਥੇ ਬਾਬਾ ਕਾਲਾ ਸਿੰਘ ਜੀ ਦਾ ਅਸਥਾਨ ਵੀ ਬਣਿਆ ਹੋਇਆ। ਉੱਥੋਂ ਇਹ ਪਿੰਡ ਹੋਂਦ 'ਚ ਆਏ। ਇਹ 12 ਪਿੰਡ, 11 ਤਾਂ ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, 12ਵਾਂ ਪਿੰਡ ਪਟਿਆਲਾ ਜ਼ਿਲ੍ਹੇ ਨੂੰ ਸਮਾਣੇ ਦੇ ਕੋਲੇ ਕਰਹਾਲੀ ਸਾਹਿਬ ਹੈ, ਉਹ ਵੀ ਪਿੰਡ ਘੁਮਾਣਾ ਦਾ 12ਵਾਂ। ਤਾਂ ਇਹ ਪਿੰਡਾਂ ਦੀ ਇੱਕ ਹੋਰ ਖਾਸੀਅਤ ਹੈ, ਇਹ ਪਿੰਡ ਵਿੱਚ 12 ਪਿੰਡਾਂ 'ਚੋਂ ਧੀ ਭੈਣ ਨੂੰ ਆਪਦੀ ਧੀ ਭੈਣ ਸਮਝਿਆ ਜਾਂਦਾ ਸੀ। ਜੇ ਕੋਈ ਕਿਤੇ ਰਿਸ਼ਤਾ ਕਰਦਾਂ ਦਾ ਭੁੱਲਿਆ ਚੁੱਕਿਆ ਹੋਇਆ ਤਾਂ ਉਹ 'ਤੇ 12 ਪਿੰਡ ਇਕੱਠੇ ਹੋ ਕੇ ਤਾਂ ਉਹਦਾ ਹੁੱਕਾ ਪਾਣੀ ਤਿਆਗ ਦਿੰਦੇ ਤੇ ਉਹਦੇ ਨਾਲ ਬੋਲਣਾ ਬੰਦ ਕਰ ਦਿੰਦੇ ਤੇ। ਇਸ ਲਈ ਇਹਨਾਂ ਪਿੰਡਾਂ ਵਿੱਚ ਇੱਕ ਦੂਜੇ ਦੇ ਪਿੰਡਾਂ ਵਿੱਚ ਸਾਕ ਨਹੀਂ ਕਰਦੇ ਤੇ ਘੁਮਾਣਾ ਦੇ ਘੁਮਾਣ। ਆਏ ਪਿੰਡਾਂ ਵਿੱਚ ਸਾਧੂਆਂ ਨੇ ਆ ਕੇ, ਤਪਸਵੀਆਂ ਨੇ ਵੱਡੀਆਂ ਤੋਂ ਵੱਡੀਆਂ ਇਹ ਪਿੰਡਾਂ ਵਿੱਚ ਸੰਤਾਂ ਦੀਆਂ ਜਗ੍ਹਾ ਨੇ ਬਣੀਆਂ ਹੋਈਆਂ। ਅਤੇ ਜਿਵੇਂ ਘਰਾਚੋਂ ਬਾਬਾ ਫਕੀਰੀਆ ਦਾਸ ਦੀ ਆ ਗਈ, ਝਨੇੜੀ ਬਾਬਾ ਮਾਧੋ ਦਾਸ ਦੀ ਆ ਗਈ, ਇਸੇ ਤਰ੍ਹਾਂ ਨਾਗਰਾ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ। ਉਹ ਸ਼ਹੀਦਾਂ ਦੇ ਜਿਹੜੀ ਜਗ੍ਹਾ ਤੋਂ ਨੇਮ ਚੱਕਣ ਤੋਂ ਬਹੁਤ ਲੋਕ ਡਰਦੇ ਤੇ ਉੱਥੇ ਜੇ 12 ਪਿੰਡਾਂ ਵਿੱਚ ਕਿਸੇ ਦੇ ਚੋਰੀ ਹੋ ਜਾਂਦੀ ਜਾਂ ਕਿਸੇ ਦੇ ਲੁੱਟ ਖੋਹ ਹੋ ਜਾਂਦੀ ਤਾਂ ਅਗਲੇ 'ਤੇ ਰਿਪੋਰਟ ਨਹੀਂ ਦਿੱਤੀ ਜਾਂਦੀ, ਤਾਂ ਰਿਪੋਰਟ ਨਹੀਂ ਦਿੱਤੀ ਜਾਂਦੀ ਤਾਂ ਉੱਥੇ ਅਗਲੇ ਤੋਂ ਨੇਮ ਚੁਕਾਇਆ ਜਾਂਦਾ ਸੀ। ਹੁਣ ਵੀ ਬਹੁਤ ਹਵਾ ਲੋਕਾਂ ਨੂੰ ਉੱਥੇ ਬਾਬੇ ਸ਼ਹੀਦ ਦਾ ਅਗਲਾ ਨੇਮ ਨਹੀਂ ਚੱਕ ਪਾਉਂਦੇ।
ਇਸ ਲਈ ਇਹ 12 ਪਿੰਡਾਂ ਵਿੱਚ ਸਭ ਤੋਂ ਮੇਨ ਗੱਲ ਇੱਕ ਆ ਵੀ ਇੱਥੇ ਸਭ ਤੋਂ ਜਿਹੜਾ ਪਹਿਲਾ ਸਕੂਲ ਹੁੰਦਾ ਸੀ, 6-7 ਪਿੰਡਾਂ ਦੇ ਜਵਾਕਾਂ ਨੂੰ ਸਿੱਖਿਆ ਦਿੱਤੀ ਹੈ, ਘਰਾਚੋਂ ਹਾਈ ਸਕੂਲ। ਉਹ ਬਹੁਤ ਪੁਰਾਣਾ ਸਕੂਲ ਸੀ, ਜਿਹਦੇ ਕਰਕੇ ਜਵਾਕਾਂ ਨੇ ਮੁੱਲੀ ਪਹਿਲਾਂ ਜਿਹੜੇ ਮੇਰੇ ਹਾਣ ਦੇ ਨੇ 50-55 ਸਾਲ ਦੇ, ਉਹਨਾਂ ਨੇ ਪੜ੍ਹ ਕੇ ਬਹੁਤ ਮੱਲਾਂ ਮਾਰੀਆਂ ਇਸ ਸਕੂਲ ਦੇ ਵਿੱਚੋਂ। ਬਹੁਤ ਅਫਸਰ ਵੀ ਲੱਗੇ। ਬਹੁਤ ਇਹਨਾਂ ਪਿੰਡਾਂ ਵਿੱਚ ਕਬੱਡੀ ਦੇ ਘਰ ਬਣੇ ਹੋਏ ਨੇ, ਜਿਵੇਂ ਕਿ ਘੁਮਾਣਾ ਦੇ ਪਿੰਡ ਨੇ ਝਨੇੜੀ, ਘਰਾਚੋਂ, ਦਿੜਬਾ। ਇੱਥੇ ਮੁੰਡੇ ਰਲ ਕੇ ਘੁਮਾਣਾ ਦੇ ਵੱਡੇ ਤੋਂ ਵੱਡੇ ਟੂਰਨਾਮੈਂਟ ਕਰਾਉਂਦੇ ਨੇ ਅਤੇ ਕਰਹਾਲੀ ਸਾਹਿਬ ਵੀ, ਉੱਥੇ ਵੀ ਘੁਮਾਣਾ ਦਾ ਜੋੜ ਮੇਲਾ ਭਰਦਾ ਉੱਥੇ ਵੀ।